ਜਿਹੜੇ ਤਾਂ ਬਾਈ ਜੀ ਬੋਲੇ ਹੁੰਦੇ ਆ ਨਾ, ਉਹਨਾਂ ਨੂੰ ਕੁਛ ਕਦੇ ਸੁਣਦਾ ਨਹੀਂ ਹੁੰਦਾ, ਠੀਕ ਆ, ਉਹ ਸੁਣ ਹੀ ਨਹੀਂ ਸਕਦੇ। ਤੇ ਜਿਹੜੇ ਹੋ ਜਾਂਦੇ ਆ ਬਾਈ ਜੀ ਅੰਨ੍ਹੇ, ਉਹਨਾਂ ਨੂੰ ਕੁਛ ਦਿਖਦਾ ਨਹੀਂ ਹੁੰਦਾ, ਹਨਾ। ਮੈਂ ਕੈਨੇਡਾ ਦੇ ਵਿੱਚੋਂ ਮੇਰੀਆਂ ਵੀਡੀਓ ਤੁਸੀਂ ਦੇਖੋਗੇ ਸਾਰੀਆਂ, ਤੁਸੀਂ ਕਹੋਗੇ ਯਾਰ ਇਹ ਤਾਂ ਨੈਗੇਟਿਵਿਟੀ ਆ, ਹਨਾ। ਕੈਨੇਡਾ ਭਗਤ ਆ ਜਿਹੜੇ, ਉਹ ਕਹਿੰਦੇ ਨੈਗੇਟਿਵਿਟੀ ਆ। ਬਾਈ ਜੀ ਮੈਂ ਜਿਹੜੀ ਆਪਣੀ ਵੀਡੀਓ ਆ ਉਹ ਅਵੇਅਰਨੈਸ ਲਈ ਪਾਉਣਾ ਹੁੰਨਾ ਵੀ ਜਿਨ੍ਹਾਂ ਦਾ ਬਾਈ ਜੀ ਪੰਜਾਬ 'ਚ ਸਰਦਾ ਹੈਗਾ, ਪੰਜਾਬ 'ਚ ਸੈੱਟ ਹੈਗਾ, ਜ਼ਮੀਨਾਂ ਵਾਲੇ ਹੈਗੇ ਆ, ਜਿਨ੍ਹਾਂ ਨੂੰ ਇਹ ਜਿਹੜੇ ਮਾੜੇ ਪੱਖ ਜਿਹੜੇ ਮੈਂ ਦਿਖਾ ਰਿਹਾ, ਉਹਨਾਂ ਨਾਲ ਜਿਹੜੇ ਉਹਨਾਂ ਦੇ ਵਿੱਚ ਸਮੱਸਿਆ ਨਾਲ, ਹਨਾ, ਵਿੱਚ ਆਉਣ ਦੀ ਲੋੜ ਨਹੀਂ ਹੈਗੀ, ਜਿਨ੍ਹਾਂ ਨੂੰ ਉਹ ਕਿਉਂ ਇਸ ਸਮੱਸਿਆ ਦੇ ਵਿੱਚ ਆਉਣ, ਹਨਾ। ਤੇ ਕੈਨੇਡਾ ਭਗਤ ਆ ਜਿਹੜੇ, ਹਨਾ, ਜਿਨ੍ਹਾਂ ਦਾ ਕੋਈ ਪਿੱਛੇ ਵੀ ਕੁਛ ਨਹੀਂ ਹੁੰਦਾ ਜਾਂ ਵਿੱਚ ਹੀ ਵੱਟੀ ਬੈਠੇ ਹੁੰਦੇ, ਉਹ ਇਹਨਾਂ ਗੱਲਾਂ ਨੂੰ ਦਾ ਗੁੱਸਾ ਕਰ ਜਾਂਦੇ ਆ। ਬਾਈ ਜੀ ਜੇ ਮੈਂ ਮਾੜੇ ਪੱਖ ਦੇਖ ਸਕਦਾ ਤਾਂ ਮੈਨੂੰ ਚੰਗੇ ਪੱਖਾਂ ਦਾ ਵੀ ਪਤਾ ਹੈਗਾ, ਹਨਾ। ਪਰ ਮੈਂ ਮਾੜੇ ਪੱਖ ਉਹ ਦਿਖਾਉਣਾ ਵੀ ਜਿਹੜੇ ਉੱਥੇ ਵਧੀਆ ਚੰਗੇ ਬੈਠੇ ਹੈਗੇ ਆ, ਉਹਨਾਂ ਨੂੰ ਲੋੜ ਨਹੀਂ ਪੈਂਦੀ। ਤੁਸੀਂ ਹੁਣ ਇੱਕ ਆਹ ਵੀਡੀਓ ਦੇਖੋ ਕੀ ਚੱਲ ਰਿਹਾ, ਹਨਾ, ਇੱਥੇ।
ਕੈਨੇਡਾ ਦੇ ਕਾਲਜ ਬੱਚਿਆਂ ਨਾਲ ਕਿਵੇਂ ਧੱਕਾ ਕਰੀ ਜਾਂਦੇ। ਜਿਹੜੇ ਵੀ ਭੈਣ ਭਰਾ ਇਸ ਟਾਈਮ ਥਰਡ ਸਮੈਸਟਰ 'ਚ ਨੇ, ਫੋਰਥ ਸਮੈਸਟਰ 'ਚ ਨੇ, ਉਹਨਾਂ ਨੂੰ ਅੱਧੇ ਅੱਧੇ ਪਰਸੈਂਟ ਤੇ ਫੇਲ ਕੀਤਾ ਜਾ ਰਿਹਾ। ਬਹੁਤ ਸਾਰੇ ਭੈਣ ਭਰਾ ਨੇ ਮੈਸੇਜ ਕੀਤੇ ਕਿ ਸਾਨੂੰ ਆਹ ਕਾਲਜ ਨੇ ਆਖਰੀ ਸਮੈਸਟਰ ਦੇ ਵਿੱਚ ਜਾਣ ਕੇ ਦੋ ਸਬਜੈਕਟਾਂ, ਤਿੰਨ ਸਬਜੈਕਟਾਂ ਫੇਲ ਕਰਤਾ ਤੇ ਅਸੀਂ ਹਰ ਤਰ੍ਹਾਂ ਦੀ ਮਿੰਨਤ ਤਰਲਾ ਪਾ ਕੇ ਦੇਖ ਲਿਆ ਸੀ, ਆਪਣੇ ਪੁਰਾਣੇ ਸਬਜੈਕਟ, ਪੁਰਾਣੇ ਸਮੈਸਟਰ ਦਾ ਹਵਾਲਾ ਵੀ ਦੇਤਾ ਕਿ ਹਾਂਜੀ ਅਸੀਂ ਕਦੇ ਵੀ ਸਾਡੇ ਇੰਨੇ ਘੱਟ ਨੰਬਰ ਆਏ ਨਹੀਂ, ਤੇ ਕਾਲਜ ਵਾਲੇ ਕੀ ਕਹਿ ਰਹੇ ਕਿ ਨਹੀਂ, ਕੋਈ ਸੁਣਵਾਈ ਨਹੀਂ, ਤੁਹਾਨੂੰ ਸਬਜੈਕਟ ਦੁਬਾਰਾ ਲੈਣੇ ਪੈਣਗੇ। ਰੀਸੈਂਟਲੀ ਦਸੰਬਰ 11 ਨੂੰ IRCC ਨੇ ਇੱਕ ਅਪਡੇਟ ਵੀ ਕੱਢਿਆ ਕਿ ਆਖਰੀ ਵਾਲਾ ਸਮੈਸਟਰ ਤੁਹਾਡਾ ਪਾਰਟ ਟਾਈਮ ਹੋ ਸਕਦਾ ਤੇ ਜੇ ਉਹਦੇ ਵਿੱਚ ਹੀ ਸਬਜੈਕਟ ਫੇਲ ਕਰ ਦਿੰਦੇ ਹੋ ਤੇ ਦੁਬਾਰਾ ਫਿਰ ਤੁਹਾਨੂੰ ਇੱਕ ਹੋਰ ਪਾਰਟ ਟਾਈਮ ਸਮੈਸਟਰ ਲਾਉਣਾ ਪੈਂਦਾ। ਉਹ ਦੋਨੋਂ ਪਾਰਟ ਟਾਈਮ ਸਮੈਸਟਰ ਤੁਹਾਡੇ ਕੰਸੀਡਰ ਕੀਤੇ ਜਾਣਗੇ PGWP ਦੀ ਐਲੀਜੀਬਿਲਟੀ ਲਈ। That ਮੀਨ ਸਰਕਾਰ ਇਨਵੋਲਵਡ ਹੈ। ਦੇਖੋ, ਕਾਲਜਾਂ ਨੂੰ ਪਤਾ ਵੀ ਜਿਹੜੇ ਜਵਾਕ ਨਹੀਂ ਆ ਰਹੇ ਕੈਨੇਡਾ ਦੇ ਵਿੱਚ, ਉਹਨਾਂ ਦਾ ਰੈਵਨਿਊ ਘਟਿਆ ਹੋਇਆ। ਕਾਲਜਾਂ ਨੂੰ ਪਤਾ ਕਿ ਜੇ ਆਹ ਬੱਚੇ ਗ੍ਰੈਜੂਏਟ ਹੋ ਜਾਣਗੇ, ਸਾਡੀ ਕੰਪਲੀਸ਼ਨ ਲੈਟਰ, ਸਾਡੀ ਟਰਾਂਸਕ੍ਰਿਪਟਾਂ ਦੇ ਨਾਲ ਇਹਨਾਂ ਦੇ ਵਰਕ ਪਰਮਿਟ ਅਪਲਾਈ ਹੋਣੇ। ਤਾਂ ਕਾਲਜ ਟੀਚਰਾਂ ਤੇ ਪ੍ਰੈਸ਼ਰ ਪਾ ਰਿਹਾ ਕਿ ਜੇ ਤੁਸੀਂ ਆਪਣੀ ਨੌਕਰੀ ਬਚਾਉਣੀ ਆ ਤਾਂ ਤੁਸੀਂ ਫੇਲ ਕਰੋ, ਤੁਸੀਂ ਫੇਲ ਕਰੋਗੇ, ਆਹ ਜਵਾਕ ਉਹ ਸਬਜੈਕਟ ਸਾਡੇ ਕਾਲਜਾਂ ਦੇ ਵਿੱਚ ਹੀ ਦੁਬਾਰਾ ਲੈਣਗੇ, ਰੁਪਈਏ ਭਰਨਗੇ ਤੇ ਪੈਸਾ ਸਰਕੂਲੇਟ ਹੋਊਗਾ, ਕੁਝ ਨਵਾਂ ਪੈਸਾ ਨਹੀਂ ਆ ਰਿਹਾ। ਹੁਣ ਵਕੀਲਾਂ ਨਾਲ ਗੱਲਬਾਤ ਕਰਦਾ ਪਿਆ, ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਜਰੂਰ ਕਮੈਂਟ ਕਰਿਓ, ਡਿਟੇਲ ਦੱਸਿਓ ਕਿਹੜੇ ਕਾਲਜ ਚੋਂ ਕਿਹੜੇ ਕਿਹੜੇ ਬੰਦੇ ਤੁਹਾਨੂੰ ਫੇਲ ਕਰ ਰਹੇ ਆ, ਵੀ ਇਹਨਾਂ ਉੱਤੇ ਕੀ ਐਕਸ਼ਨ ਲਿੱਤਾ ਜਾ ਸਕਦਾ, ਉਹਦੇ ਉੱਤੇ ਵਰਕ ਕਰੀਏ ਆਪਾਂ। ਇਮੀਗ੍ਰੇਸ਼ਨ ਏਜੰਟੋ, ਤੁਹਾਨੂੰ ਵੀ ਕਹਿਣਾ ਜਵਾਕਾਂ ਦੇ ਨਾਲ ਖੜੋ। ਇਹਨਾਂ ਜਵਾਕਾਂ ਕਰਕੇ ਤੁਹਾਡੇ ਘਰ, ਤੁਹਾਡੇ ਦਫ਼ਤਰ, ਤੁਹਾਡਾ ਸਾਰਾ ਕੁਝ ਚੱਲਦਾ ਰਿਹਾ, ਤੁਸੀਂ ਐਸਟੈਬਲਿਸ਼ ਹੋਏ ਹੋ। ਵੀ ਕਾਲਜਾਂ ਨੂੰ ਹੁਣ ਪਤਾ ਕਿ ਨਵਾਂ ਬੱਚਾ ਨਹੀਂ ਆ ਰਿਹਾ ਤੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਕਿਵੇਂ ਲੁੱਟਣਾ, ਉਹਨਾਂ ਨੂੰ ਮਜਬੂਰ ਕਰ ਰਿਹਾ ਜਾਣ ਕੇ ਧੱਕੇ ਨਾਲ ਫੇਲ ਕੀਤਾ ਜਾ ਰਿਹਾ। ਫਿਰ ਸਰਕਾਰ ਵੀ ਐਵੇਂ ਦੀ ਅਨਾਉਂਸਮੈਂਟ ਕਰਕੇ ਦੱਸ ਰਹੀ ਹੈ ਕਿ ਅਸੀਂ ਇਨਵੋਲਵ ਹਾਂ ਇਨਡਾਇਰੈਕਟਲੀ।
ਕੈਨੇਡਾ ਬਹੁਤ number 1 first world country guys. ਇੱਥੇ ਕਦੇ ਧੱਕਾ ਨਹੀਂ ਹੁੰਦਾ, ਕੋਈ ਵੀ ਗਲਤ ਕੰਮ ਨਹੀਂ ਹੁੰਦਾ, ਇੱਥੇ ਸਾਰਾ ਕੁਝ ਗੁੱਡ ਹੈ, ਕੋਈ ਕਰਪਸ਼ਨ ਨਹੀਂ ਹੈ।
ਆਹ ਵੀਡੀਓ ਤਾਂ ਹੁਣ ਤੁਸੀਂ ਬਾਈ ਜੀ ਸਮਝ ਚੁੱਕੇ ਹੋਵੋਗੇ ਵੀ ਕਿੱਦਾਂ ਜਿਹੜੇ ਆ ਗਵਰਨਮੈਂਟ ਵੀ ਜਿਹੜਾ ਹਨਾ ਇਹ ਕਾਲਜਾਂ ਦੀ ਜਿਹੜੀ ਕਰਪਸ਼ਨ ਦੇ ਵਿੱਚ ਸਾਥ ਦੇ ਰਹੀ ਆ। ਮੈਂ ਬਾਈ ਜੀ ਸੁਣੀ ਸੁਣਾਈ ਗੱਲ ਨਹੀਂ ਕਰਦਾ ਹੁੰਦਾ, ਮੇਰੇ ਇੱਕ ਪਰਿਵਾਰਕ ਮੈਂਬਰ ਨਾਲ ਬਰੈਂਪਟਨ ਦਾ ਕਹਿੰਦਾ ਕਹਾਉਂਦਾ ਮਸ਼ਹੂਰ ਕਾਲਜ ਆ ਬਾਈ, 15 ਦਿਨ ਡਾਕੂਮੈਂਟ ਹਜੇ ਜਮ੍ਹਾਂ ਕਰਾਉਣ ਦੇ ਵਿੱਚ ਪਏ ਸੀ ਤੇ ਇੱਕ ਸਿਰਫ ਡਾਕੂਮੈਂਟਾਂ ਦਾ ਬਹਾਨਾ ਬਣਾ ਕੇ ਜਿਹੜਾ ਉਹਦਾ ਜਿਹੜਾ 2 ਸਾਲਾਂ ਦੀ ਬਾਅਦ ਜਿਹੜੀ ਪੜ੍ਹਾਈ 2.5 ਸਾਲਾਂ 'ਚ ਵਾੜਤੀ ਹੈਗੀ ਆ ਹਨਾ। ਤੇ ਹਜੇ 2.5 ਸਾਲਾਂ ਦੇ ਵਿੱਚ ਵੀ ਕੋਈ ਕਲੀਅਰ ਨਹੀਂ ਹੈਗਾ ਵੀ ਉਹ ਕਹਿ ਦੇਣਗੇ ਵੀ ਹਾਂਜੀ ਤੁਹਾਡੀ 2.5 ਸਾਲਾਂ 'ਚ ਡਨ ਹੋ ਗਈ, 3-3 ਸਾਲ ਲਵਾਈ ਜਾਂਦੇ ਆ ਤੇ ਉਹਦੀ 9-9 10-10 ਹਜ਼ਾਰ ਡਾਲਰ ਆ ਜਿਹੜੀ ਉਹ ਫੀਸ ਲਈ ਜਾਂਦੇ। ਜੇ ਤਾਂ ਉਹ ਪਾਰਟ ਟਾਈਮ ਸਟੱਡੀ ਹੋ ਗਈ ਤਾਂ ਅੱਧੀ ਫੀਸ ਲੈਣਗੇ ਤੇ ਨਹੀਂ ਤਾਂ ਬਾਈ ਜੀ ਇੱਕ ਸਮੈਸਟਰ ਦੀ ਜਿਵੇਂ 10,000 ਡਾਲਰ ਜਿਹੜੀ ਉਹ ਫੀਸ ਲਈ ਜਾਊਗੀ। ਤੇ ਇਹ ਬਾਈ ਜੀ ਕਰਪਸ਼ਨ ਦਾ ਹਿੱਸਾ ਨਹੀਂ, ਸਰਕਾਰ ਕੋਲ ਇਹ ਗੱਲ ਜਾਂਦੀ ਨਹੀਂ ਹੈਗੀ ਯਾਰ ਵੀ ਸਟੂਡੈਂਟ ਸਾਡੇ ਕੋਲ ਇੱਕਦਮ ਹੀ ਕਿਵੇਂ ਫੇਲ ਹੋ ਹੋ ਕੇ ਆਉਣ ਲੱਗ ਗਏ ਹਨਾ, ਇੱਕਦਮ ਹੀ ਕਿਵੇਂ ਇਹਨਾਂ ਦੇ 2-2 ਸਾਲਾਂ ਦੇ ਕੋਰਸ 2.5-2.5 ਸਾਲਾਂ 'ਚ ਵੜਨ ਲੱਗ ਗਏ। ਸੋ ਬਾਈ ਜੀ ਸਾਰੇ ਮਿਲੀ ਭੁਗਤ ਆ।